ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸਲ ਬਾਬਾ ਵੀਰ singh, ਬਾਬਾ ਧੀਰ singh, 1300 ਘੋੜਸਵਾਰ, ਮੌਜੂਦਾ ਮੁਖੀ singh ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ singh ਜੀ ਸੋਢੀ ਨਨਕਾਣਾ ਸਾਹਿਬ ਵਾਲੇ ਅਤੇ ਦਾਸ ਮਨਮੋਹਨ singh ਜ਼ਿਲ੍ਹਾ ਜਥੇਦਾਰ ਬਠਿੰਡਾ, ਜੋ 11 ਤਰੀਕ ਨੂੰ ਸ੍ਰੀ muktsar ਸਾਹਿਬ ਵਿਖੇ ਬਹੁਤ ਮੰਦਭਾਗੀ ਘਟਨਾ ਵਰਤੀ ਹੈ, ਜੋ ਇੱਕ ਗੁਰਸਿੱਖ ਪਰਿਵਾਰ ਦੀ shivsena ਵਾਲੇ ਬਾਂਦਰਾਂ ਵੱਲੋਂ ਪੱਗ ਨੂੰ ਹੱਥ ਪਾਇਆ ਗਿਆ। ਉਹਦੇ ਸਬੰਧ 'ਚ ਬੇਨਤੀ ਆ ਪ੍ਰਸ਼ਾਸਨ ਨੂੰ ਅਤੇ ਨਾਲ ਹੀ ਬੇਨਤੀ ਆ punjab ਦੇ ਡੀਜੀਪੀ ਗੌਰਵ ਯਾਦਵ ਜੀ ਨੂੰ ਕਿ ਇਹਨਾਂ ਬਾਂਦਰਾਂ ਨੂੰ ਫੜ ਕੇ ਜੇਲ੍ਹ 'ਚ ਡੱਕਿਆ ਜਾਵੇ। ਜੇਕਰ ਤੁਸੀਂ ਕੋਈ ਨਹੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਤਾਂ ਜਦੋਂ ਕਿਤੇ ਹਨੇਰੇ ਸਵੇਰੇ ਇਹ ਸਿੰਘਾਂ ਦੇ ਹੱਥ ਲੱਗਣਗੇ ਤਾਂ ਇਹਨਾਂ ਨੂੰ ਪੁਰਾਤਨ ਮਰਿਆਦਾ ਦੇ ਅਨੁਸਾਰ ਸੋਧਾ ਲਾਇਆ ਜਾਵੇਗਾ। ਅਤੇ ਨਾਲ ਹੀ ਬੇਨਤੀ ਨੌਜਵਾਨਾਂ ਨੂੰ ਕਰਦੇ ਹਾਂ ਕਿ ਸ਼ਸਤਰਧਾਰੀ ਹੋਵੋ ਤੇ ਜੇ ਇਹੋ ਜਿਹਾ ਕੋਈ ਬਾਂਦਰ ਤੁਹਾਡੀ ਪੱਗ ਨੂੰ ਹੱਥ ਪਾਉਂਦਾ ਤਾਂ ਇਹਨਾਂ ਦੇ ਗੁੱਟ ਵੱਢ ਕੇ ਸਿੱਟੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
DELHI CRIME NATIONAL NEWS, नजर सब पर।